ਯਾਦ ਸਿਮਰਨ ਦਾ ਕੀ ਮਤਲਬ ਹੈ? ਯਾਦ ਕਰਨਾ। ਮਹਾਰਾਜ ਦਾ ਇਹ ਹੈ ਵੀ ਤੁਸੀਂ ਸਿਮਰਨ ਨਹੀਂ ਕਰਦੇ, ਤੁਸੀਂ ਨਾਮ ਨਹੀਂ ਜਪਦੇ। ਨਾਮ ਜਪਣਾ ਕੀ ਹੈ? ਪਰਮੇਸ਼ਰ ਨੂੰ ਯਾਦ ਕਰਨਾ। ਮਹਾਰਾਜ ਕਹਿੰਦੇ ਹੋਰ ਤਾਂ ਹੋਰ, ਜਿੱਦਾਂ ਹੁਣ ਪ੍ਰਸ਼ਾਦਾ ਆਪਾਂ ਬਣਾਇਆ, ਬਹੁਤ ਘੱਟ ਲੋਕ ਨੇ ਜਿਹੜੇ ਅਰਦਾਸ ਕਰਕੇ ਛਕਦੇ ਨੇ। ਉਸ ਦਿਨ ਸਾਗ ਬਣਾਇਆ, ਉਹ ਬੀਬੀ ਨੇ ਸਾਗ ਬਣਾਇਆ। ਮਹਾਰਾਜ ਜਦੋਂ ਵੀ ਆਪਣੇ ਘਰ ਕੋਈ ਵਸਤੂ ਬਣਦੀ ਹੈ, ਆਪਾਂ ਪਹਿਲਾਂ ਭੋਗ ਲਵਾਉਂਦੇ ਹਾਂ, ਪਹਿਲਾਂ ਭੋਗ ਲੱਗਦਾ ਫਿਰ ਛਕਦੇ ਹਾਂ। ਗੱਲਾਂ ਬੜੀਆਂ ਬ੍ਰਹਮ ਦੀਆਂ ਹੈ ਵੀ ਰੱਬ ਤਾਂ ਬਹੁਤ ਪਿਆਰ ਕਰਦਾ, ਆਪਾਂ ਰੱਬ ਨੂੰ ਪਿਆਰ ਨਹੀਂ ਕਰਦੇ। ਪ੍ਰਸ਼ਾਦਾ ਆਇਆ ਫਟਾਫਟ, ਬੰਦਾ ਕਿੰਨੀ ਕੁ ਭੁੱਖ ਲੱਗੀ ਹੈ, ਹੈਂ ਖਾਣਾ ਤਾਂ ਆਪਾਂ ਹੀ ਹੈ, ਰੱਬ ਨੇ ਥੋੜ੍ਹਾ ਚਾਰ ਰੋਟੀਆਂ 'ਚ ਦੋ ਖਾ ਜਾਣੀਆਂ, ਖਾਣਾ ਤਾਂ ਆਪਾਂ ਹੀ ਹੈ। ਉਹ ਤਾਂ ਬਾਸ਼ਨਾ ਦੇ ਭੁੱਖੇ ਨੇ। ਅਰਦਾਸ ਤਾਂ ਜ਼ਰੂਰੀ ਹੈ ਨਾ। ਜਦੋਂ ਆਪਾਂ ਅਰਦਾਸ ਕਰਦੇ ਹਾਂ ਨਾ ਸਾਧ ਸੰਗਤ, ਜੇ ਕੋਈ ਉਹਦੇ ਵਿੱਚ ਕੋਈ ਜ਼ਹਿਰ ਵੀ ਹੋਵੇ ਨਾ ਪਦਾਰਥ 'ਚ, ਉਹ ਵੀ ਅੰਮ੍ਰਿਤ ਬਣ ਜਾਂਦੀ ਹੈ। ਗੱਜ ਕੇ ਆਖੋ ਸਤਨਾਮ।